Mohali ਦੇ ਫੇਜ਼ 7 ਦੇ ਵਿੱਚ ਦੇਰ ਰਾਤ ਇੱਕ ਖੜੀ ਗੱਡੀ ਨੂੰ ਅਚਾਨਕ ਹੀ ਅੱਗ ਲੱਗ ਗਈ ਅਤੇ ਜ਼ੋਰ-ਜ਼ੋਰ ਦੀਆਂ ਪਟਾਕਿਆਂ ਦੀਆਂ ਆਵਾਜ਼ਾਂ ਵੀ ਆਈਆਂ ਤਾਂ ਗੱਡੀ ਦੇ ਮਾਲਕਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ, ਜਿਸ ਦੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਨੇ ਅੱਗ ਨੂੰ ਬੁਝਾਇਆ। ਤਦ ਤੱਕ ਗੱਡੀ ਅੱਧੀ ਤੋਂ ਜ਼ਿਆਦਾ ਸੜ ਕੇ ਸੁਆਹ ਹੋ ਚੁੱਕੀ ਸੀ। ਇਹ ਗੱਡੀ ਦੇ ਇੰਜਨ ਦੇ ਵਿੱਚੋਂ ਅੱਗ ਲੱਗੀ ਦਿਖਾਈ ਦੇ ਰਹੀ ਹੈ ਅਤੇ ਇਸ ਦੇ ਨਾਲ ਖੜੀ ਇੱਕ ਹੋਰ ਗੱਡੀ ਕੀਆ ਨੂੰ ਵੀ ਅੱਗ ਲੱਗ ਗਈ। ਦੋਨਾਂ ਗੱਡੀਆਂ ਦੇ ਸੜ ਕੇ ਬਿਲਕੁਲ ਸੁਆਹ ਹੋ ਗਈਆਂ। ਗਨੀਮਤ ਇਹ ਰਹੀ ਕਿ ਇਸ ਵਿੱਚ ਕੋਈ ਵੀ ਸਵਾਰ ਨਹੀਂ ਸੀ। ਇਹ ਗੱਡੀਆਂ ਘਰ ਦੇ ਬਾਹਰ ਪਾਰਕਿੰਗ ਵਿੱਚ ਖੜੀਆਂ ਹੋਈਆਂ ਸੀ। ਲੋਕਾਂ ਦਾ ਕਹਿਣਾ ਹੈ ਕਿ ਮੋਹਾਲੀ ਦੇ ਸਾਰੇ ਹੀ ਸੈਕਟਰਾਂ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਦੇ ਵਾਈਫਾਈ ਕੇਬਲ ਦੀਆਂ ਅਣਗਿਣਤ ਹੀ ਤਾਰਾਂ ਬਿਜਲੀ ਦੀਆਂ ਤਾਰਾਂ ਦੇ ਨਾਲ ਪਾਈਆਂ ਹੋਈਆਂ ਹਨ। ਬਕਾਇਦਾ ਕਿਸੇ ਕੋਲ ਇਹ ਤਾਰਾਂ ਪਾਉਣ ਦੀ ਪਰਮਿਸ਼ਨ ਵੀ ਨਹੀਂ ਹੈ, ਜਿਸ ਕਾਰਨ ਇਹ ਵੱਡੇ ਹਾਦਸੇ ਹੁੰਦੇ ਜਾ ਰਹੇ ਹਨ।
ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈਗਾ, ਮੈਂ ਇੱਥੇ ਹੀ ਰਹਿੰਦੀ ਹਾਂ। ਇਹ ਜਿੱਥੇ ਹਾਦਸਾ ਹੋਇਆ, ਮੈਂ ਇਹਦੇ ਲਾਗੇ ਹੀ ਸਾਹਮਣੇ ਵਾਲੇ ਘਰ 'ਚ ਰਹਿੰਦੀ ਹਾਂ।
ਕੀ ਹੋਇਆ ਕੀ ਸੀ?
ਤੇ ਸ਼ਾਮ ਨੂੰ ਪਤਾ ਨਹੀਂ ਅਚਾਨਕ ਇਹ ਜਿਹੜੀ ਵਾਈਟ ਵਾਲੀ ਕਾਰ ਹੈ, ਇਹਦੇ ਵਿੱਚ ਪਤਾ ਨਹੀਂ ਕੀ ਹੈ, ਅਚਾਨਕ ਹੀ ਅੱਗ ਭੜਕ ਗਈ। ਤੇ ਸ਼ਾਮੀ ਫਿਰ ਕਿਸੇ ਨੇ ਸਾਡੀ ਬੈਲ ਕੀਤੀ ਕਿ ਤੁਹਾਡੀ ਕਾਰ ਤੇ ਨਹੀਂ ਹੈਗੀ। ਫਿਰ ਹੋਰਾਂ ਨੂੰ ਵੀ ਬੁਲਾਇਆ ਆਸੇ ਪਾਸਿਆਂ ਨੂੰ, ਪਰ ਪਤਾ ਨਹੀਂ ਕੌਣ ਇੱਥੇ ਕੋਈ ਕਾਰ ਖੜੀ ਕਰਕੇ ਚਲਾ ਗਿਆ ਸੀ। ਹੁਣ ਕੀ ਅਚਾਨਕ ਸ਼ਾਰਟ ਸਰਕਟ ਹੋਇਆ, ਕੀ ਹੋਇਆ ਕਾਰ ਵਿੱਚ, ਤੇ ਪਹਿਲੇ ਇਹਦੇ ਵਿੱਚ ਵਾਈਟ ਵਾਲੀ ਕਾਰ ਵਿੱਚ ਅੱਗ ਭੜਕੀ, ਫਿਰ ਉਹਦੇ ਬਾਅਦ ਇਹ ਕਾਲੀ ਕਾਰ ਵਿੱਚ ਵੀ ਅੱਗ ਭੜਕ ਗਈ ਸੀ, ਨਾਲ ਪੇੜ ਨੂੰ ਵੀ ਅੱਗ ਲੱਗਣ ਲੱਗੀ ਸੀ। ਫਿਰ ਅਸੀਂ ਫਟਾਫਟ ਜਿਹੜੇ ਸਾਡੇ ਐਮਸੀ ਹੈਗੇ ਅਨੰਤ ਭਾਜੀ, ਅਸੀਂ ਉਹਨਾਂ ਨੂੰ ਫੋਨ ਲਾਇਆ ਤੇ ਉਹਨਾਂ ਨੇ ਫਟਾਫਟ ਜਿਹੜੀ ਹੈ ਦੋ ਫਾਇਰ ਬ੍ਰਿਗੇਡ ਦੀ ਗੱਡੀਆਂ ਆਈ ਤੇ ਬਹੁਤ ਹੀ ਐਟ ਏ ਟਾਈਮ ਆ ਗਈਆਂ। ਮਤਲਬ ਜ਼ਿਆਦਾ ਵੱਡਾ ਹਾਦਸਾ ਹੋ ਸਕਦਾ ਸੀ, ਜਿਹੜਾ ਕਿ ਬਚ ਗਿਆ ਅੱਗੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਸ਼ਾਇਦ 8:30, 9 ਵਜੇ ਦੇ ਕਰੀਬ ਹੋਈ ਹੈ ਘਟਨਾ, ਕਿਉਂਕਿ 9:15 ਤੱਕ ਜ਼ਿਆਦਾ ਅੱਗ ਭੜਕ ਗਈ ਸੀ। ਜਦ ਸਾਨੂੰ ਬੈਲ ਕੀਤੀ ਕਿਸੇ ਨੇ ਕਿ ਤੁਹਾਡੀ ਕਾਰ ਤੇ ਨਹੀਂ ਹੈਗੀ, ਆਸੇ-ਪਾਸੇ ਹੋਰਾਂ ਦੀ ਬੈਲ ਕੀਤੀ, ਤਦ ਮਤਲਬ 9 ਵਜੇ ਹੋਏ ਸੀਗੇ ਰਾਤ ਦੇ।
ਮੇਰਾ ਜਤਿੰਦਰ ਆਨੰਦ ਟਿੰਕੂ ਹੈ ਜੀ।
ਕੀ ਹੋਇਆ ਕੀ ਸੀਗਾ ਜੀ?
ਬੇਸਿਕਲੀ ਮੇਰੀ ਵਾਈਫ ਇੱਥੋਂ ਦੀ ਕਾਉਂਸਲਰ ਹੈ ਜੀ ਇਸ ਏਰੀਏ ਤੋਂ। ਰਾਤੀ ਮੈਨੂੰ 1825 ਨੰਬਰ ਕੋਠੀ ਬਿਲਕੁਲ ਸਾਹਮਣੇ ਪੈਂਦੀ ਹੈ, ਇਹਨਾਂ ਦਾ ਫੋਨ ਆਇਆ ਸੀ ਕਿ ਕੋਈ ਸਾਹਮਣੇ ਵਿਆਹ ਚੱਲ ਰਿਹਾ ਤੇ ਵਿਆਹ ਵਾਲੀ ਗੱਡੀਆਂ ਖੜੀਆਂ ਮਾਈਟ ਬੀ, ਤੇ ਕਹਿੰਦੇ ਇੱਕੋ ਦਮ ਅੱਗ ਲੱਗ ਗਈ ਇੱਥੇ। ਤੇ ਮੈਂ ਫਟਾਫਟ ਇਮੀਡੀਏਟ ਪਹਿਲਾਂ ਤਾਂ ਵੀਡੀਓ ਮੰਗਵਾਈ ਕਿ ਮੈਨੂੰ ਪਤਾ ਲੱਗੇ ਕਿਹੜੇ ਘਰ ਦੇ ਸਾਹਮਣੇ ਹੈਗਾ। ਉਹਨਾਂ ਨੇ ਮੈਨੂੰ ਵੀਡੀਓ ਭੇਜੀ ਹੈ। ਵੀਡੀਓ ਭੇਜਣ ਤੋਂ ਬਾਅਦ ਮੈਂ ਜਦੋਂ ਦੇਖਿਆ ਆ ਕੇ ਮੌਕੇ ਤੇ, ਮੈਂ ਸੌਰੀ ਬਾਹਰ ਸੀਗਾ, ਮੈਂ ਤੇ ਵਾਈਫ ਅਸੀਂ ਕਿਤੇ ਜ਼ੀਰਕਪੁਰ ਗਏ ਸੀ ਫੰਕਸ਼ਨ ਤੇ, ਤੇ ਅਸੀਂ ਉੱਥੋਂ ਨਾਲ ਦਾ ਨਾਲ ਮਤਲਬ ਵਾਪਸ ਆਉਣਾ ਸ਼ੁਰੂ ਕਰਤਾ, ਗੱਡੀ ਮੋੜ ਲਈ ਉੱਥੋਂ ਦੀ। ਤੇ ਇਨ ਦਾ ਮੀਨ ਟਾਈਮ ਮੈਂ ਇੱਥੇ ਆਪਣੇ ਫਾਇਰ ਬ੍ਰਿਗੇਡ ਆਫਿਸ ਤੇ ਨਾਲੇ ਬਿਜਲੀ ਵਿਭਾਗ ਨੂੰ ਫੋਨ ਕਰਤਾ ਸੀਗਾ, ਕਿਉਂਕਿ ਮੈਨੂੰ ਜੋ ਇਹਨਾਂ ਨੇ ਦੱਸਿਆ ਸਾਹਮਣੇ ਜਿਹੜੇ ਘਰ ਹੈਗੇ ਆ ਕਿ ਇੱਥੇ ਅੱਗ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਜਿਵੇਂ ਆਹ ਖੰਭੇ, ਆਹ ਪੇੜ ਹੈਗਾ, ਪੇੜ ਦੇ ਉੱਪਰ ਤੱਕ ਪਹੁੰਚ ਰਹੀ ਸੀਗੀ। ਇਸ ਤੋਂ ਇਲਾਵਾ ਅੱਗ ਇੰਨੀ ਵੱਧ ਗਈ ਸੀ ਕਿ ਕੋਈ ਐਵੇਂ ਦਾ ਨੁਕਸਾਨ ਨਾ ਹੋਵੇ ਕਿ ਬਿਜਲੀ ਦੇ ਤਾਰਾਂ ਨੂੰ ਨੁਕਸਾਨ ਹੋਵੇ। ਮੈਂ ਬਿਜਲੀ ਡਿਪਾਰਟਮੈਂਟ ਨੂੰ ਫੋਨ ਕਰਤਾ ਤੇ ਨਾਲ ਹੀ ਫਾਇਰ ਬ੍ਰਿਗੇਡ ਦੀ, ਔਰ ਵਿਦਇਨ ਫਿਊ ਮਿੰਟਸ ਫਾਇਰ ਬ੍ਰਿਗੇਡ ਦੀ ਦੋ ਗੱਡੀਆਂ ਆ ਗਈਆਂ ਸੀ।
ਕਿਉਂਕਿ ਇੱਕ ਦੇਖਣ ਨੂੰ ਵੇਖਿਆ ਜਿਵੇਂ ਗਲੀਆਂ ਦੇ ਅੰਦਰ ਵੇਖਿਆ ਤਾਰਾਂ ਦਾ ਪੂਰਾ ਜੰਜਾਲ ਹੀ ਵਿਛਿਆ ਹੋਇਆ।
ਬਿਲਕੁਲ ਸਰ।
ਕੰਪਨੀ ਵਾਲੇ ਪਾ ਕੇ ਚਲੇ ਜਾਂਦੇ ਨੇ।
ਬਿਲਕੁਲ ਸਰ, ਇਹਦੇ ਲਈ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਅੱਗੇ ਵੀ ਕਾਰਪੋਰੇਸ਼ਨ ਨੂੰ ਬੇਨਤੀ ਕੀਤੀ ਸੀ ਔਰ ਅੱਜ ਵੀ ਮੈਂ ਬਕਾਇਦਾ ਤੌਰ ਤੇ ਮੈਸੇਜ ਮਾਰਿਆ ਕਮਿਸ਼ਨਰ ਸਾਹਿਬ ਨੂੰ ਔਰ ਉਹਨਾਂ ਦਾ ਰਿਵਰਟ ਬੈਕ ਬਹੁਤ ਅੱਛਾ ਆਇਆ ਕਿ ਅਸੀਂ ਇਸ ਚੀਜ਼ ਨੂੰ ਫੋਲੋ ਅਪ ਕਰਾਂਗੇ, ਕਿਉਂਕਿ ਜਿਹੜੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਜਾਂ ਕੋਈ ਐਮਰਜੈਂਸੀ ਗੱਡੀਆਂ ਨਹੀਂ ਪਹੁੰਚ ਪਾਉਂਦੀਆਂ, ਕਿਉਂ ਨਹੀਂ ਪਹੁੰਚ ਪਾਉਂਦੀਆਂ ਸਮੇਂ ਸਿਰ? ਦੇਖੋ, ਰਾਤੀ ਗੱਡੀ ਸਾਡੀ ਬਹੁਤ ਸਮੇਂ ਸਿਰ ਆਈ ਸੀਗੀ, ਪਰ ਇੱਥੇ ਤਾਰਾਂ ਨੀਵੀਆਂ ਹੋਣ ਕਰਕੇ ਉਹਨੂੰ ਇੱਥੇ ਆਉਣ ਦੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਅਸੀਂ ਦਿਖਾਵਾਂਗੇ, ਤੁਸੀਂ ਉਹਦੇ ਇੱਕ ਵਾਰ ਕੈਮਰੇ ਨੂੰ ਦੇਖੋਗੇ ਨਾ ਕਿ ਕਿਵੇਂ ਉੱਥੇ ਤਾਰਾਂ ਬਹੁਤ ਨੀਵੀਆਂ। ਤੇ ਅਸੀਂ ਡਿਪਾਰਟਮੈਂਟ ਨੂੰ ਆਪਣੇ ਵੱਲੋਂ ਬੇਨਤੀ ਕੀਤੀ ਹੈ ਕਿ ਸਾਡੀਆਂ ਜਿਹੜੀ ਬਿਜਲੀ ਤਾਰਾਂ ਹੋ ਗਈਆਂ ਜਾਂ ਕੇਬਲ ਵਾਲੀਆਂ ਤਾਰਾਂ, ਇਹਨੂੰ ਉੱਚਾ ਚੁਕਾਇਆ ਜਾਵੇ। ਇੱਕ ਕੇਬਲ ਆਪਰੇਟਰ ਵੱਲ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਥਾਂ ਥਾਂ ਤੇ ਖੱਡੇ ਕਰਕੇ ਚੱਲ ਜਾਂਦੇ ਨੇ, ਥਾਂ ਥਾਂ ਤੇ ਤਾਰਾਂ ਬੰਨ੍ਹ ਕੇ ਚੱਲ ਜਾਂਦੇ ਨੇ, ਕੋਈ ਉਹਦਾ ਵਾਲੀ ਵਾਰਸ ਨਹੀਂ। ਕਦੀ ਕਿਸੇ ਦਾ ਨੁਕਸਾਨ ਹੋ ਗਿਆ, ਕੋਈ ਜਿਵੇਂ ਤਾਰਾਂ ਲਟਕ ਰਹੀਆਂ, ਕੋਈ ਬੰਦੇ ਦੇ ਗਲੇ 'ਚ ਫਸ ਗਈ ਜਾਂ ਕੁਝ ਹੋ ਗਿਆ। ਆਪਾਂ ਡੋਰਾਂ ਨੂੰ ਤਾਂ ਕਹਿੰਦੇ ਚਾਈਨੀਜ਼ ਡੋਰ ਨਾ ਯੂਜ਼ ਕਰੋ, ਆਹ ਵੀ ਇੱਕ ਡੋਰ ਤੋਂ ਘੱਟ ਨਹੀਂ ਹੈਗੀ। ਇਹਦੇ ਨਾਲ ਵੀ ਕਈ ਵਾਰ ਅਚਨਚੇਤ ਬੰਦੇ ਦਾ ਧਿਆਨ ਨਹੀਂ ਰਹਿੰਦਾ ਤੇ ਵੀ ਕਿਸੇ ਹਾਦਸੇ ਨੂੰ ਨਿਯੋਤਾ ਦੇ ਰਹੀਆਂ ਜਿਹੜੀ ਤਾਰਾਂ ਹੈਗੀਆਂ ਬਿਜਲੀ ਦੀਆਂ ਜਾਂ ਇਹਦੀਆਂ ਕੇਬਲ ਦੀਆਂ।